ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਅੱਜ ਦਾ ਅਸੀਂ ਓਪਨਿੰਗ ਵਿਸ਼ਾ ਇੰਨਾ ਕੁ ਬਹੁਤਿਆਂ ਦੇ ਲਈ ਸੈਂਸਿਟਿਵ ਹੋਏਗਾ, ਅੱਜ ਮੈਸੇजेस ਦੀ ਗਿਣਤੀ ਘਟ ਗਈ, ਪਰ ਕੋਈ ਨਹੀਂ, ਮੈਂ ਸਮਝਦਾ ਵੀ ਜੋ ਠੀਕ ਗੱਲ ਹੈ ਉਹ ਠੀਕ ਹੈ।
ਜੀ।
ਵੀਰ ਕਮਲਜੀਤ ਸਿੰਘ ਲਿਖਦੇ ਨੇ, doctor Sahib, Bikramjit Singh Majithia is the only wholesale supporter supplier of liquor in Punjab. ਖਾਲੀ ਸ਼ਰਾਬ ਦਾ ਹੀ ਸਪਲਾਇਰ ਨਹੀਂ, ਸਾਰਾ ਡਰੱਗੀ ਜਿਹੜਾ ਮਹਿਕਮਾ ਹੈ ਉਹ ਵੀ ਇਹਦੇ ਕੋਲ ਹੀ ਹੈ, ਉਹਨਾਂ ਦਾ ਵੀ ਇਹ ਵਾਰਲੌਰਡ ਹੈ। ਬਸ਼ ਬਸ਼ਰਤ ਮੁਹੰਮਦ ਲਿਖਦੇ ਨੇ, doctor Sahib, good job, keep it up, Pakistan ਜ਼ਿੰਦਾਬਾਦ, khalistan ਜ਼ਿੰਦਾਬਾਦ। ਬਹੁਤ ਸ਼ੁਕਰੀਆ ਬਸ਼ਰਤ ਸਾਹਿਬ। ਜੀਤਾ ਸੰਦਰ, khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਮਨਜੀਤ ਸਿੰਘ, khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਵੀਰ ਮਨਜੀਤ ਸਿੰਘ ਅੱਗੋਂ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਕੀ ਫਤਿਹ।
ਤੇ ਵੀਰ ਲੁਬਾਣਾ ਸਿੰਘ ਉਹਨਾਂ ਦਾ ਨਾਂ ਹੈ, ਉਹਨਾਂ ਨੇ ਲਿਖਿਆ good morning sir. Good morning, ਸਾਡੇ ਵੈਸੇ ਹੁਣ ਗੁੱਡ ਨਾਈਟ ਹੈ।
ਜੀ ਡਾਕਟਰ ਸਾਹਿਬ, ਅਗਲਾ ਇਸ਼ੂ।
ਸਿਆਸਤ ਦੇ ਵਿੱਚ ਅਕਸਰ ਇਹ ਕਿਹਾ ਜਾਂਦਾ ਹੈ ਵੀ ਕੋਈ ਪੱਕਾ ਦੋਸਤ ਜਾਂ ਦੁਸ਼ਮਣ ਨਹੀਂ ਹੁੰਦਾ, ਔਰ ਜਿਹੜੇ ਇੱਕ ਹੋਰ ਇਹਦੇ ਤੇ ਅੰਗਰੇਜ਼ੀ ਫਰੇਜ਼ ਹੈ ਕਿ politics has always strange bedfellows. ਔਰ ਅਸੀਂ ਸਾਊਥ ਏਸ਼ੀਆ ਦੇ ਕੰਟੈਕਸਟ ਦੇ ਵਿੱਚ ਜਦੋਂ ਦੇਖ ਰਹੇ ਹਾਂ ਕਿ ਕਿੰਨੀ ਤੇਜ਼ੀ ਦੇ ਨਾਲ ਉੱਥੇ ਜਿਹੜੇ ਸਮੀਕਰਨ ਨੇ, ਰਾਜਸੀ ਸਮੀਕਰਨ ਨੇ, ਪੋਲੀਟੀਕਲ ਡਾਇਨਾਮਿਕਸ ਹੈ, ਉਹ ਬਦਲ ਰਹੀ ਹੈ।
ਜੀ।
ਦੂਸਰੇ ਸੰਸਾਰ ਯੁੱਧ ਤੋਂ ਬਾਅਦ, ਸੰਤਾਲੀ ਤੋਂ ਬਾਅਦ ਅਮਰੀਕਾ ਦਾ ਪ੍ਰਭਾਵ ਪਾਕਿਸਤਾਨ ਤੇ, ਜਾਂ ਉਹ ਕਹੋ ਕਿ ਵੀ ਉਸ ਕੋਲਡ ਵਾਰ ਈਰਾ 'ਚ ਪਾਕਿਸਤਾਨ ਅਮਰੀਕਾ ਵਾਲੇ ਗਰੁੱਪ 'ਚ ਤੇ ਭਾਰਤ ਜਿਹੜਾ ਉਹ ਸੋਵੀਅਤ ਯੂਨੀਅਨ ਦੇ, ਭਾਵੇਂ ਕਹਿਣ ਨੂੰ ਭਾਰਤ ਨੇ ਨਾਨ ਅਲਾਈਨਮੈਂਟ ਦੀ ਪਾਲਿਸੀ ਨੂੰ ਵੇਚਿਆ ਦੂਜੇ ਨਾਲ, ਪਰ ਅਲਟੀਮੇਟਲੀ ਇਹਨਾਂ ਦਾ ਝੁਕਾਅ ਜਿਹੜਾ ਸੋਵੀਅਤ ਯੂਨੀਅਨ ਇਕੱਲਾ ਮਿਲਟਰੀ ਇਕਵਿਪਮੈਂਟ ਜਾਂ ਕੋਆਪਰੇਸ਼ਨ ਤੱਕ ਹੀ ਨਹੀਂ, ਉਹਨਾਂ ਦਾ ਜਿੰਨੇ ਉਹਨਾਂ ਦੇ ਪਾਵਰ ਪਲਾਂਟ, ਉਹਨਾਂ ਦੇ ਕਾਰਖਾਨੇ ਭਲਾਈ ਹੋਏ, ਦੁਰਗਾਪੁਰ ਹੋਏ, ਉਹਨਾਂ ਦਾ ਜੋ ਕੁਝ ਵੀ ਐਗਜ਼ਿਸਟ ਵੱਡੀ ਇੰਡਸਟਰੀ ਦੇ ਤੋਂ ਲੈ ਕੇ ਜੋ ਕੁਝ ਸੀ ਉਹ ਸਾਰਾ ਸੋਵੀਅਤ ਮੇਡ, ਸੋਵੀਅਤ ਯੂਨੀਅਨ, ਉਹਨਾਂ ਦੇ ਇੰਜੀਨੀਅਰਸ ਹੀ ਆ ਕੇ ਜਿਹੜੇ ਨੇ ਉਸ ਨੂੰ ਬਣਾਉਂਦੇ ਸੀ, ਫਿਰ ਭਾਰਤੀਆਂ ਨੂੰ ਟ੍ਰੇਨਡ ਕਰਕੇ ਫਿਰ ਉਹਨਾਂ ਨੂੰ ਮੈਨੇਜ ਕਰਦੇ, ਕੋਈ ਵੀ ਨੁਕਸ ਪੈਂਦਾ ਸੀ ਫਿਰ ਉੱਥੋਂ। ਔਰ ਜਿਹੜਾ ਈਵਨ ਜਿਹੜਾ ਸੋਵੀਅਤ ਕਰੰਸੀ ਰੂਬਲ ਹੈ ਉਸ ਦੇ ਵਿੱਚ ਵੀ ਭਾਰਤੀ ਐਕਸੈਪਟ ਕਰ ਲੈਂਦੇ ਸੀ, ਉਹ ਰੂਪੀ ਨੂੰ ਐਕਸੈਪਟ ਕਰ ਲੈਂਦੇ ਸੀ। ਸੋ ਈਵਨ ਡਾਲਰ ਜਾਂ ਦੂਜੇ ਪਾਉਂਡ 'ਚ ਐਕਸਚੇਂਜ ਕਰਨ ਦੀ ਲੋੜ ਨਹੀਂ ਸੀ ਟ੍ਰੇਡ ਦਾ, ਇਸ ਕਿਸਮ ਦੀ ਰਿਲੇਸ਼ਨਸ਼ਿਪ ਸੀ।
ਜੀ।
ਔਰ ਉਹ ਰਿਲੇਸ਼ਨਸ਼ਿਪ ਦੇ ਥੱਲੇ ਈਵਨ ਜਿਹੜਾ ਸੋਵੀਅਤ ਯੂਨੀਅਨ ਨੇ ਭਾਵੇਂ ਚੀਨ ਦੇ ਨਾਲ ਸੰਬੰਧ ਰੱਖੇ, ਥੋੜ੍ਹੀ ਕੁੜਿੱਤਣ ਵੀ ਰਹੀ, ਬਾਰਡਰ ਡਿਸਪਿਊਟ ਵੀ ਰਿਹਾ, ਪਰ ਭਾਰਤ ਸੋਵੀਅਤ ਯੂਨੀਅਨ ਜਿਹੜੀ ਰਿਲੇਸ਼ਨਸ਼ਿਪ ਹੈ ਉਹ ਬੜੀ ਮਜ਼ਬੂਤ ਰਹੀ। ਔਰ ਉੱਨੀ ਸੌ ਇਕਹੱਤਰ ਦੇ ਵਿੱਚ ਜੇ ਭਾਰਤ ਇਸ ਕਰਕੇ ਹੀ ਕਾਮਯਾਬ ਹੋਇਆ ਪੂਰਬੀ ਬੰਗਾਲ ਨੂੰ ਬੰਗਲਾਦੇਸ਼ ਬਣਾਉਣ 'ਚ ਕਿ ਸੋਵੀਅਤ ਯੂਨੀਅਨ ਉਹਦੀ ਪੂਰੀ ਬੈਕ ਤੇ ਸੀ ਔਰ ਸੋਵੀਅਤ ਯੂਨੀਅਨ ਨੇ ਐਨ ਇਕਹੱਤਰ ਦੀ ਉਸ ਜੰਗ ਤੋਂ ਪਹਿਲਾਂ ਭਾਰਤ ਦੇ ਨਾਲ ਡਿਫੈਂਸ ਪੈਕਟ ਕੀਤਾ ਸੀ, ਜਿਸ ਰੱਖਿਆ ਸਮਝੌਤੇ ਦਾ ਮਤਲਬ ਸੀ ਕਿ ਜੇ ਕੋਈ ਭਾਰਤ ਦੇ ਉੱਤੇ ਹਮਲਾ ਕਰੇਗਾ ਤੇ ਸੋਵੀਅਤ ਯੂਨੀਅਨ ਉਹਦੀ ਮਦਦ ਤੇ ਆਏਗਾ ਤੇ ਜੇ ਸੋਵੀਅਤ ਯੂਨੀਅਨ ਤੇ ਕਰੇਗਾ ਤੇ ਭਾਰਤ ਆਏਗਾ। ਔਰ ਇਹ ਵੀ ਇੱਕ ਕਾਰਨ ਸੀ ਕਿ ਅਮਰੀਕਾ ਬੇਸ਼ੱਕ ਚੌਦਾਂ ਦਿਨ ਉਹ ਲੜਾਈ ਚੱਲੀ, ਇਹਨਾਂ ਦਾ ਸੱਤਵਾਂ ਜਿਹੜਾ ਬੇੜਾ ਹੈ ਉੱਥੇ ਘੁੰਮਦਾ ਰਿਹਾ ਸੈਵਨਥ, ਤੇ ਲੇਕਿਨ ਨੇੜੇ ਤੇੜੇ ਨਹੀਂ ਹੋਇਆ ਕਿਉਂਕਿ ਸੋਵੀਅਤ ਯੂਨੀਅਨ ਦੇ ਨਾਲ ਇੰਦਰਾ ਗਾਂਧੀ ਨੇ ਠੀਕ ਜੰਗ ਤੋਂ ਪਹਿਲਾਂ ਸਮਝੌਤਾ ਵੀ ਕੀਤਾ ਸੀ।
ਜੀ
ਫਿਰ ਅਸੀਂ ਦੇਖਦੇ ਹਾਂ ਕਿ ਕਸ਼ਮੀਰ ਦਾ ਮੁੱਦਾ, ਕਸ਼ਮੀਰ ਦੇ ਮੁੱਦੇ ਤੇ ਜ਼ਰੂਰ ਕਸ਼ਮੀਰ ਦੇ ਵਿੱਚ ਰਾਏਸ਼ੁਮਾਰੀ ਹੋਈ ਹੁੰਦੀ, ਪਰ ਕਿਉਂਕਿ ਸੋਵੀਅਤ ਯੂਨੀਅਨ ਨਾਲ ਭਾਰਤ ਦੀ ਇਸ ਕਿਸਮ ਦੀ ਰਿਲੇਸ਼ਨਸ਼ਿਪ ਸੀ ਕਿ ਜਦੋਂ ਵੀ ਇਹ ਮੁੱਦਾ ਜਿਹੜਾ ਉਹ ਸਿਕਿਉਰਿਟੀ ਕੌਂਸਲ ਦੇ ਵਿੱਚ ਆਉਂਦਾ ਸੀ, ਸੋਵੀਅਤ ਯੂਨੀਅਨ ਉਹਨੂੰ ਵੀਟੋ ਕਰ ਦਿੰਦਾ ਸੀ ਕਿਉਂਕਿ ਉਹਦੇ ਕੋਲ ਵੀਟੋ ਪਾਵਰ ਸੀ।
ਜੀ।
ਸੋ ਇਸ ਕਰਕੇ ਭਾਰਤ ਦੀ ਡਿਪੈਂਡੈਂਸ ਰਹੀ। ਅਮਰੀਕਾ ਹਮੇਸ਼ਾ ਜਿੰਨੇ ਪਾਕਿਸਤਾਨ ਨੂੰ ਹਥਿਆਰ ਦੇਣੇ ਜਾਂ ਫਾਈਨੈਂਸ਼ੀਅਲ ਮਦਦ ਵੀ, ਪੈਟਨ ਟੈਂਕਸ, ਦੂਸਰਾ ਉਹਨਾਂ ਦੀ ਇਕਵਿਪਮੈਂਟ, ਐਫ ਸੋਲਾਂ, ਉਹਨਾਂ ਦਾ ਸਾਰਾ ਫੌਜੀ ਬਿਲਟ ਜਿਹੜਾ ਉਹ ਅਮਰੀਕਨ ਦਾ ਸੀ। ਪਰ ਹੁਣ ਜਦੋਂ ਕੋਲਡ ਵਾਰ ਪੀਰੀਅਡ ਟੁੱਟਿਆ, ਉੱਨੀ ਸੌ ਉਣਾਨਵੇਂ 'ਚ ਸੋਵੀਅਤ ਯੂਨੀਅਨ ਟੁੱਟਿਆ, ਉੱਨੀ ਸੌ ਬਾਨਵੇਂ ਤਰਿਆਨਵੇਂ ਤੱਕ ਪਹੁੰਚਦੇ ਹਾਂ ਸਮੀਕਰਨ ਸੋਵੀਅਤ ਯੂਨੀਅਨ ਦੇ ਪੰਦਰਾਂ ਟੁਕੜੇ ਹੋਏ, ਰਸ਼ੀਆ ਕਮਜ਼ੋਰ ਹੋਇਆ ਔਰ ਭਾਰਤੀ ਬਾਣੀਆਂ ਜਿਹੜਾ ਰਜੀਮ ਹੈ ਉਹਨਾਂ ਨੇ ਹੁਣ ਦੇਖਿਆ ਵੀ ਕਿੱਧਰ ਨੂੰ ਝੁਕੀਏ, ਤੇ ਉਹਨਾਂ ਨੇ ਹੌਲੀ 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 ਇਜ਼ਰਾਈਲ ਔਰ ਅਮਰੀਕਾ ਵੱਲ ਝੁਕਣਾ ਸ਼ੁਰੂ ਕੀਤਾ।
ਜੀ।
ਇਹਨਾਂ ਨੇ ਰਿਜ਼ਰਵ ਬੈਂਕ ਰਾਹੀਂ, ਜਿਹੜਾ ਵਰਲਡ ਬੈਂਕ ਰਾਹੀਂ ਆਪਣਾ ਬੰਦਾ ਮਨਮੋਹਨ ਸਿੰਘ ਦਿੱਤਾ ਅਮਰੀਕਾ ਨੇ। ਉੱਨੀ ਸੌ ਬਾਨਵੇਂ ਤਰਿਆਨਵੇਂ ਚ ਇਕਨੋਮਿਕਲ ਰਿਫਾਰਮਸ ਦੇ ਨਾਂ ਥੱਲੇ ਉਹਨਾਂ ਦੀ ਸਾਰਾ ਜਿਹੜਾ ਸੈਂਟਰਲਾਈਜ਼ ਸਿਸਟਮ ਸੀ ਇਕਨੋਮੀ ਦਾ, ਉਹਨੂੰ ਖੋਲ੍ਹ ਕੇ ਉਹਨਾਂ ਨੇ ਮਲਟੀਨੈਸ਼ਨਲ ਫਰੈਂਡਲੀ ਬਣਾ ਦਿੱਤਾ ਕਿ ਜੀ ਆ ਜਾਓ, ਕਰੋ ਹੁਣ ਬਣਾਓ ਪੈਸੇ ਈਸਟ india ਕੰਪਨੀ ਦੀ ਤਰ੍ਹਾਂ। ਔਰ ਹੌਲੀ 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 ਫਿਰ ਉਹ ਜਦੋਂ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਬਣਿਆ ਦੋ ਹਜ਼ਾਰ ਦੋ ਜਾਂ ਦੇ ਵਿੱਚ ਜਾਂ ਦੋ ਹਜ਼ਾਰ ਚਾਰ ਦੇ ਵਿੱਚ, I think ਦੋ ਹਜ਼ਾਰ ਚਾਰ 'ਚ, ਉਸ ਵੇਲੇ ਫਿਰ ਬਿਲਕੁਲ ਹੀ ਝੁਕਾਅ ਭਾਰਤ ਦਾ ਅਮਰੀਕਾ ਵੱਲ ਹੋਇਆ।
ਜੀ
ਨਤੀਜੇ ਦੇ ਤੌਰ ਤੇ ਜਿਹੜੀਆਂ ਪਾਬੰਦੀਆਂ ਨਿਊਕਲੀਅਰ ਐਕਸਪਲੋਜਨ ਤੋਂ ਬਾਅਦ ਭਾਰਤ ਦੇ ਉੱਤੇ ਲੱਗੀਆਂ ਸੀ ਉੱਨੀ ਸੌ ਅਠਾਨਵੇਂ 'ਚ, ਉਹ ਖਤਮ ਹੋਈਆਂ, Indo U S nuclear deal ਹੋਈ ਔਰ ਹੌਲੀ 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 ਇਜ਼ਰਾਈਲ ਦੀ ਮਦਦ ਨਾਲ ਅਮਰੀਕਾ ਔਰ ਭਾਰਤ ਔਰ ਇਜ਼ਰਾਈਲ ਅੱਜ ਇੱਕੋ ਬਲਾਕ 'ਚ ਹੈ।
ਜੀ।
ਸੋ ਪਾਕਿਸਤਾਨ ਜਿਹਨੇ ਬਿਲਕੁਲ ਹੋਲ ਹਾਰਟਡਲੀ ਅਮਰੀਕਾ ਦਾ ਹਮੇਸ਼ਾ ਸਾਥ ਦਿੱਤਾ ਸੀ ਹਰ ਸਿਚੁਏਸ਼ਨ ਦੇ ਵਿੱਚ, ਉਹ ਬਿਲਕੁਲ ਜਿਹਨੂੰ ਕਹਿੰਦੇ ਨੇ ਕਿ ਟੂ ਉਹਨੂੰ to Pakistan was left high and dry, ਉਹਦਾ ਕੋਈ ਨਹੀਂ ਹੈ। ਔਰ ਹੌਲੀ ਹੌਲੀ ਇਹ ਠੀਕ ਹੈ ਵੀ ਚੀਨ ਨੇ ਸਾਥ ਪਾਕਿਸਤਾਨ ਦਾ ਦਿੱਤਾ ਹੈ ਔਰ ਹੁਣ ਇਹ ਪਾਕਿਸਤਾਨ ਦੀ ਫੋਰਨ ਪਾਲਿਸੀ ਦੀ ਕਾਮਯਾਬੀ ਕਹੋ ਜਾਂ ਰਸ਼ੀਆ ਦਾ ਹੁਣ ਇਹ ਭਾਰਤ ਨੂੰ ਵੀ ਸਬਕ ਸਿਖਾਉਣ ਦਾ ਹੋਏ ਜਾਂ ਉਹਨਾਂ ਦੇ ਵੀ ਆਪਣੇ ਹਿੱਤ ਨੇ, ਉਹਨਾਂ ਨੇ ਵੀ ਆਪਣੇ ਹਥਿਆਰ ਵੇਚਣੇ ਨੇ।
ਜੀ।
ਰਸ਼ੀਆ ਜਿਹੜਾ ਹੈ ਉਹ ਪਾਕਿਸਤਾਨ ਦੇ ਨੇੜੇ ਲੱਗਣ ਲੱਗ ਗਿਆ ਔਰ ਉਹਦੇ ਥੱਲੇ ਜੁਆਇੰਟ ਐਕਸਰਸਾਈਜ਼ਸ ਹੋਈਆਂ। ਪਿੱਛੇ ਜੇ ਗਵਾਦਰ ਦੇ ਵਿੱਚ ਉਹਨਾਂ ਦਾ ਚੀਫ ਜਿਹੜਾ ਹੈ ਉਹਨਾਂ ਦੀ ਏਜੰਸੀਆਂ ਦਾ, ਉਹਨੇ ਟੂਰ ਕੀਤਾ। ਔਰ ਅੱਜ ਜਿਹੜੀ ਖਬਰ ਈਵਨ ਇੰਡੀਅਨ ਮੀਡੀਆ ਨੇ ਫਿਕਰ ਵਾਲੀ, ਹੁਣ ਇਸ ਵੇਲੇ ਅਸਲੀ ਫੋਕਸ ਅਫਗਾਨਿਸਤਾਨ, ਔਰ ਜਿਵੇਂ ਹਾਰਟ ਆਫ ਏਸ਼ੀਆ ਕਾਨਫਰੰਸ ਦੇ ਵਿੱਚ ਭਾਰਤ ਨੇ ਮਾਰਜਨਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਪਾਕਿਸਤਾਨ ਨੂੰ, ਅਫਗਾਨ ਪ੍ਰੈਜ਼ੀਡੈਂਟ ਅਫਗਾਨ ਜਿਹੜਾ ਹੈ ਉਹ ਉਸ ਨੂੰ ਆਪਣੇ ਨਾਲ ਜੋੜਿਆ ਹੋਇਆ, ਲੇਕਿਨ Russia the all of a sudden, ਹਾਲਾਂ ਅੰਡਰਗਰਾਉਂਡ ਤਾਂ ਚੱਲ ਰਿਹਾ ਹੋਵੇਗਾ, ਹੁਣ ਸਾਹਮਣੇ ਆਇਆ ਕਿ ਵੀ ਰਸ਼ੀਆ ਤਾਲਿਬਾਨ ਦੀ ਮਦਦ ਕਰ ਰਿਹਾ।
ਜੀ
ਹੁਣ ਭਾਰਤ ਔਰ ਅਮਰੀਕਾ ਦਾ ਜ਼ੋਰ ਲੱਗਾ ਹੋਇਆ, ਪਾਕਿਸਤਾਨ ਤੇ ਪ੍ਰੈਸ਼ਰ ਹੈ ਕਿ ਜੀ ਇਹ ਸਾਡੇ ਹਵਾਲੇ ਕਰੋ ਫਲਾਣੇ ਨੂੰ ਔਰ ਉੱਥੇ ਤੁਸੀਂ ਤਾਲਿਬਾਨ ਨੂੰ ਦੱਬੋ, ਅਫਗਾਨਾਂ ਨੂੰ ਆਪਣਾ ਕਰਨ ਦਿਓ, ਉਹਦੇ 'ਚ ਇੰਟਰਫੀਅਰ ਨਾ ਕਰੋ। ਔਰ ਇਹ ਖਬਰ ਹੀ ਇਹ ਹੈ ਕਿ Russia Pak move closer to Taliban, India wary, ਕਿ ਵੀ ਉਹ ਨੇੜੇ ਆ ਰਹੇ ਨੇ। ਔਰ ਰਸ਼ੀਆ ਨੇ ਕਿਹਾ ਕਿ ਜੀ ਇਹ ਸਾਡਾ ਇੰਟਰਸਟ ਹੈ ਕਿ ਵੀ ਜੇ, ਕਿਉਂਕਿ ਆਈਸਿਸ ਜਿਹੜੀ ਹੈ ਔਰ ਜਿਵੇਂ ਐਲਪੋ ਸ਼ਹਿਰ ਹੁਣ ਲਿਬਰੇਟ ਹੋਇਆ ਚਾਰ ਸਾਲ ਬਾਅਦ, ਜੋ ਉੱਥੇ ਲੋਕਾਂ ਦਾ ਹਾਲ ਕੀਤਾ ਇਹਨਾਂ ਨੇ ਇਸਲਾਮਿਕ ਸਟੇਟ ਨੇ, ਕਿੰਨੇ ਲੋਕ ਮਾਰੇ ਗਏ, ਕਿੰਨੇ ਬਦਹਾਲੀ 'ਚ ਨੇ, ਉਹ ਕਹਾਣੀਆਂ ਜਦੋਂ ਤੁਸੀਂ ਦੇਖਦੇ ਹੋ ਉਹਨਾਂ ਨੂੰ ਤੁਸੀਂ ਦੇਖ ਨਹੀਂ ਸਕਦੇ ਜਾਂ ਸੁਣ ਨਹੀਂ ਸਕਦੇ ਉਸ ਕਹਾਣੀ ਨੂੰ।
ਜੀ।
ਔਰ ਇਹ ਬਿਲਕੁਲ ਰਸ਼ੀਆ ਦਾ ਫੀਅਰ ਜਾਇਜ਼ ਹੈ ਕਿ ਵੀ ਇਹ ਜੜ੍ਹਾਂ ਜਮਾ ਰਿਹਾ ਇਸਲਾਮਿਕ ਸਟੇਟ ਅਫਗਾਨਿਸਤਾਨ 'ਚ ਵੀ, ਜੇ ਉੱਥੇ ਜੜ੍ਹ ਜੰਮਦੀ ਹੈ ਤੇ ਰਸ਼ੀਆ ਵੱਲ ਜਾਣਗੇ। ਰਸ਼ੀਆ 'ਚ ਵੀ ਇੱਕ ਸਾਈਜ਼ੇਬਲ ਮੁਸਲਿਮ ਪੋਪੂਲੇਸ਼ਨ ਹੈ, ਛੇ ਜਿਹੜੇ ਸੈਂਟਰਲ ਰਿਪਬਲਿਕ ਨੇ ਜਿਹੜੇ ਕਦੇ ਸੋਵੀਅਤ ਯੂਨੀਅਨ ਦਾ ਹਿੱਸਾ ਸੀ ਉਹ ਮੁਸਲਮਾਨ ਨੇ। ਔਰ ਜੇ ਇਸਲਾਮਿਕ ਸਟੇਟ ਦੇ ਉਧਰ ਨੂੰ ਪੈਰ ਜੰਮੇ ਤਾਂ ਰਸ਼ੀਆ ਸਮਝਦਾ ਵੀ ਇਹ ਤਾਂ ਦਹਿਸ਼ਤਗਰਦੀ ਸਾਡੀਆਂ ਬਰੂਹਾਂ ਤੇ ਆ ਜਾਏਗੀ ਇਸਲਾਮਿਕ ਸਟੇਟ ਦੀ।
ਜੀ।
ਇਸ ਲਈ ਉਹਨਾਂ ਨੇ ਕਿਹਾ ਜੀ ਇਸਲਾਮਿਕ ਸਟੇਟ ਦਾ ਮੁਕਾਬਲਾ ਤਾਲਿਬਾਨ ਹੀ ਕਰ ਸਕਦੇ ਨੇ, ਇਸ ਲਈ ਤਾਲਿਬਾਨ ਨੂੰ ਸਟਰੋਂਗ ਕਰੋ। ਪਾਕਿਸਤਾਨ ਦੇ ਨਾਲ ਤਾਂ ਸਿੱਧਾ ਬਾਰਡਰ ਰੱਖਦਾ ਅਫਗਾਨਿਸਤਾਨ ਦਾ, ਪਾਕਿਸਤਾਨ ਦਾ ਤਾਂ ਆਪਣੀ ਸੁਰੱਖਿਆ ਦੇ ਲਈ ਵੀ ਜ਼ਰੂਰੀ ਹੈ ਕਿ ਅਫਗਾਨਿਸਤਾਨ 'ਚ ਉਸ ਕਿਸਮ ਦੀ ਤਾਕਤ ਹਕੂਮਤ ਚਾਹੇ ਜਿਹੜੀ ਪਾਕਿਸਤਾਨ ਫਰੈਂਡਲੀ ਹੋਏ, ਔਰ ਇਹ ਨਾ ਹੋਏ ਕਿ ਵੀ ਉਹ ਦਹਿਸ਼ਤਗਰਦੀ ਇਸਲਾਮਿਕ ਸਟੇਟ ਦੇ ਥੱਲੇ ਹੋਏ ਜਾਂ ਇੰਡੀਅਨ ਸਟੇਟ ਦੀ ਦਹਿਸ਼ਤਗਰਦੀ ਹੋਏ, ਉਹ ਪਾਕਿਸਤਾਨ ਦੇ ਵਿੱਚ ਅੱਗੋਂ ਹੋਏ। ਪਹਿਲਾਂ ਇਹਨਾਂ ਦੀਆਂ ਏਜੰਸੀਆਂ ਉੱਥੇ ਕੀ ਕਰ ਰਹੀਆਂ। ਹੁਣ ਇਸ ਗੱਲ ਨੂੰ ਲੈ ਕੇ ਜਿਹੜੀ ਇਹ ਖਬਰ ਹੈ, ਮੈਂ ਹੁਣ ਸਮੇਂ ਦੀ ਸੀਮਾ ਕਰਕੇ ਉਹਨੂੰ ਪੂਰਾ ਨਹੀਂ ਪੜ੍ਹਾਂਗਾ, ਕਿ ਉਹਨਾਂ ਨੇ ਰਸ਼ੀਅਨ ਨੇ ਕਿਹਾ, ਉਹਨਾਂ ਦਾ ਜਿਹੜਾ ਐਮਬੈਸਡਰ ਹੈ, Russian ambassador to Kabul Alexander Matsitsky stating that his government maintains ties with the Taliban but they are not intensely, ਕਿ ਵੀ ਅਸੀਂ ਰੱਖੇ ਹੋਏ ਨੇ ਸਬੰਧ ਉਹਨਾਂ ਦੇ ਨਾਲ।
ਜੀ
ਉਹਨਾਂ ਨੇ ਕਿਹਾ yes we do have contacts with Taliban but they are aimed at ensuring safety of Russian nationals and encouraging the Taliban to engage in peace talks. ਉਹਨਾਂ ਨੇ ਕਿਹਾ ਜੀ ਅਸੀਂ ਸਾਡੇ ਰਸ਼ੀਅਨ ਸਿਟੀਜ਼ਨ ਵੀ ਨੇ ਔਰ ਅਸੀਂ ਚਾਹੁੰਦੇ ਹਾਂ ਕਿ ਵੀ ਉੱਥੇ ਪੀਸਫੁਲ ਪਾਰਟ ਹੋਏ। ਸੋ india ਨੂੰ ਹੁਣ ਇਹ ਪਿੰਚ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਹੈ ਕਿ ਵੀ ਇਹ ਜਿਹੜੀ ਤੁਸੀਂ ਇੱਕ ਥਾਂ ਤੋਂ ਯਾਰੀ ਤੋੜੀ ਤੇ ਦੂਜੀ ਥਾਂ ਲਾਈ, ਤੇ ਉਹ ਜਿਹੜੀ ਪੁਰਾਣਿਆਂ ਨਾਲੋਂ ਤੋੜੀ ਹੈ, ਹੁਣ ਉਹ ਜਿਹੜੇ ਨੇ ਉਹ ਤੁਹਾਡੀ ਯਾਦ 'ਚ ਨਹੀਂ ਬੈਠੇ ਰਹਿਣਗੇ ਕਿ ਜੀ ਵਾਹ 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 ਕਿਆ ਯਾਰੀ ਸੀ।
ਜੀ
ਉਹ ਵੀ ਹੁਣ ਦੱਸ ਰਹੇ ਨੇ, ਉਹਨਾਂ ਨੇ ਕਿਹਾ ਜੀ ਠੀਕ ਹੈ। ਔਰ ਇਹਨੂੰ ਕਹਿੰਦੇ ਨੇ ਕਿ ਬਈ ਸਿਆਸਤ ਦੇ ਵਿੱਚ ਕੋਈ ਪੱਕਾ ਦੋਸਤ ਕੋਈ ਪੱਕਾ ਦੁਸ਼ਮਣ ਨਹੀਂ ਹੁੰਦਾ। ਅੱਜ ਭਾਰਤ ਅਮਰੀਕਾ ਦੇ ਔਰਬਿਟ 'ਚ ਹੈ ਔਰ ਪਾਕਿਸਤਾਨ ਜਿਹੜਾ ਹੈ ਉਹ ਇੱਕ ਵੇਲੇ ਇੱਕੋ ਵੇਲੇ ਚਾਈਨਾ ਦੇ ਨਾਲ ਵੀ ਹੈ ਦੋਸਤ ਔਰ ਰਸ਼ੀਆ ਦੇ ਆਰਬਿਟ ਵੱਲ ਜਾ ਰਿਹਾ। ਸੋ ਸਾਡੇ ਲਈ, ਕਿਉਂਕਿ ਇੱਕ ਸਿੱਖ ਨੁਕਤਾ ਨਿਗਾਹ ਤੋਂ ਅਸੀਂ ਨੈਕਸਟ ਹੈ ਬਿਟਵੀਨ ਪਾਕਿਸਤਾਨ ਐਂਡ ਭਾਰਤ, ਉਹਨਾਂ ਦੀ ਜਿਹੜੀ ਹੈ ਬਫਰ ਸਾਡਾ ਸਟੇਟਸ ਹੈ, ਔਰ ਸਾਡੇ ਲਈ ਇਹ ਬੜਾ ਇੰਪੋਰਟੈਂਟ ਹੈ ਦੇਖਣਾ ਕਿ ਜਿਹੜੀਆਂ ਬਦਲਦੇ ਸਮੀਕਰਨ ਨੇ ਇਹ ਸਾਡੇ ਧਰਤੀ ਦੇ ਉਸ ਖਿੱਤੇ ਨੂੰ ਕਿਵੇਂ ਪ੍ਰਭਾਵਿਤ ਕਰਨਗੇ।
ਜੀ ਜੀ।
ਸੋ ਇਸ ਦੇ ਨਾਲ ਹੀ, ਕਿਉਂਕਿ ਅਸੀਂ ਬਹੁਤ ਦਿਨਾਂ ਤੋਂ ਈਮੇਲਸ ਇਗਨੋਰ ਕਰ ਰਹੇ ਹਾਂ ਜਾਂ ਫੇਸਬੁੱਕ ਮੈਸੇजेस, ਮੈਂ ਚਾਹਾਂਗਾ ਕਿ ਇਹਦੇ ਸੈਗਮੈਂਟ 'ਚ ਤੁਸੀਂ, ਹਾਂਜੀ, ਸਾਡੇ ਬਹੁਤ ਸਾਰੇ, ਕਿਉਂਕਿ ਪਾਕਿਸਤਾਨ ਤੋਂ ਔਰ ਜਿਹੜੇ ਪਾਕਿਸਤਾਨੀ ਵੀਰ ਭੈਣਾਂ ਦੁਨੀਆ 'ਚ ਸਕੈਟਰਡ ਨੇ, ਉਹਨਾਂ ਵੱਲੋਂ ਬਹੁਤ ਲਿਖਤਾਂ ਆਉਂਦੀਆਂ ਨੇ, ਤੇ ਅੱਜ ਅਸੀਂ ਐਕਸਕਲੂਸਿਵਲੀ ਜਿਹੜੀਆਂ ਨੇ ਤੁਸੀਂ ਕੁਇਕਲੀ ਦੋ ਤਿੰਨ ਜਿੰਨੀਆਂ ਵੀ ਪੜ੍ਹੀਆਂ ਜਾਂਦੀਆਂ ਇਹ ਪੜ੍ਹ ਦਿਓ।
ਜੀ, ਈਮੇਲ ਪੜ੍ਹਦੀ ਹੈ। ਈਮੇਲ ਜੀ ਜੀ ਡਾਕਟਰ ਸਾਹਿਬ, ਬਿਲਕੁਲ ਨੋ ਪ੍ਰੋਬਲਮ। ਓਕੇ, ਸਾਡੇ ਕੋਲ ਮੈਸੇਜ ਆਇਆ ਹੈ ਇੱਕ ਸਿੱਖ ਦੋਸਤ ਕਸ਼ਮੀਰੀ ਭਰਾ ਜੀ ਦਾ। ਇਹ ਲਿਖਦੇ ਹਨ, ਮੈਂ ਇੱਕ ਕਸ਼ਮੀਰੀ ਹਾਂ ਜੋ ਰਾਵਲਪਿੰਡੀ ਪਾਕਿਸਤਾਨ ਵਿਖੇ ਰਹਿ ਰਿਹਾ ਹਾਂ। ਤੁਸੀਂ ਏਸ਼ੀਆ ਵਿੱਚ ਇਨਸਾਨੀਅਤ ਦੇ ਦੁਸ਼ਮਣ ਤੇ ਹਿੰਦੂ ਭਾਰਤ ਦਾ ਅਸਲ ਚਿਹਰਾ ਨੰਗਾ ਕਰਕੇ ਬਹੁਤ ਚੰਗਾ ਕੰਮ ਕਰ ਰਹੇ ਹੋ। khalistan ਦਾ ਮਸਲਾ ਸਹੀ ਲੋਕ ਚੁੱਕ ਰਹੇ ਹਨ, ਪਰ ਵਧੇਰੇ ਜਾਗਰੂਕਤਾ ਦੀ ਲੋੜ ਹੈ, ਕਿਉਂਕਿ ਭਾਰਤੀ ਕਬਜ਼ੇ ਵਾਲੇ Punjab ਵਿੱਚ ਖਾਲਿਸਤਾਨੀਆਂ ਦੇ ਕੀ ਹਾਲਾਤ ਹਨ ਇਸ ਬਾਰੇ ਕਿਸੇ ਨੂੰ ਨਹੀਂ ਪਤਾ। ਮੈਂ ਗੋਲਡਨ ਟੈਂਪਲ ਦੇ ਹਾਦਸੇ ਅਤੇ ਨੱਬਿਆਂ ਵਿੱਚ ਪਾਕਿਸਤਾਨ ਦੀ ਸ਼ਮੂਲੀਅਤ ਬਾਰੇ ਵਧੇਰੇ ਜਾਣਨਾ ਚਾਹੁੰਦਾ ਹਾਂ। ਕਸ਼ਮੀਰੀ ਹੋਣ ਦੇ ਨਾਤੇ ਮੈਂ ਕਸ਼ਮੀਰੀ ਅਤੇ ਕਸ਼ਮੀਰ ਅਤੇ khalistan ਦੀ ਆਜ਼ਾਦੀ ਤਹਿਰੀਕ ਦੀ ਹਮਾਇਤ ਕਰਦਾ ਹਾਂ। ਜੁਗ ਜੁਗ ਜੀਏ ਆਜ਼ਾਦੀ। ਅਗਲਾ
ਅਸੀਂ ਇਹਨਾਂ ਦਾ ਭਾਈਜਾਨ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਆਪਣੇ ਕਸ਼ਮੀਰੀ ਭਰਾ ਦਾ। ਇਹਨਾਂ ਦੀ I D ਜ਼ਰੂਰ ਸੀ ਜਿਹੜੀ ਮੈਂ ਨਹੀਂ ਡਿਸਕਲੋਜ਼ ਕੀਤੀ, ਨਾ ਇਹਨਾਂ ਨੇ ਨਹੀਂ ਸੀ ਦਿੱਤਾ।
ਜੀ
ਸੋ ਅਸੀਂ ਸਮਝਦੇ ਹਾਂ ਵੀ ਬਹੁਤ ਵਾਰ ਜਾਗਰੂਕਤਾ ਨਾ ਹੋਣਾ, ਅਗਿਆਨਤਾ ਜਿਹੜੀ ਹੈ ਉਹੀ ਦੁਸ਼ਮਣ ਹੁੰਦਾ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਅਸੀਂ ਆਪਣੀ ਕਹਾਣੀ ਜਿਹੜੀ ਹੈ ਉਹ ਦੁਨੀਆ ਨੂੰ ਨਹੀਂ ਦੱਸ ਸਕੇ, ਔਰ ਇਹ ਹੁਣ ਜਿਉਂ-ਜਿਉਂ ਭਾਰਤ ਦੇ ਵਿੱਚ ਇਸ ਕਿਸਮ ਦੀ ਫਿਰਕੂ ਨਫ਼ਰਤ ਦੂਸਰਿਆਂ ਲਈ ਵੱਧ ਰਹੀ ਹੈ, ਇਸ ਨੇ ਸਾਨੂੰ ਹੋਰ ਵੀ ਨੇੜੇ ਲਿਆਂਦਾ। ਇੱਥੇ ਅਸੀਂ ਇੱਕ ਬੜੇ ਲਿਮਟਿਡ ਦਾਇਰਾ ਕਾਰ ਦੇ ਵਿੱਚ ਜ਼ਰੂਰ ਕਸ਼ਮੀਰੀਆਂ ਦੇ ਨਾਲ ਰਾਬਤਾ ਰੱਖਿਆ, ਪਰ ਮੈਂ ਸਮਝਦਾ ਵੀ ਸਾਡੀ ਸਟਰਗਲ ਸਾਂਝੀ ਹੈ, ਦੁਸ਼ਮਣ ਸਾਂਝਾ ਹੈ, ਔਰ ਸਾਨੂੰ ਹੋਰ ਵੀ ਆਪਸ ਦੇ ਵਿੱਚ ਇੱਕ ਦੂਸਰੇ ਦੇ ਮਸਲੇ ਨੂੰ ਸਮਝਣ ਦਾ ਔਰ ਇੱਕ ਦੂਸਰੇ ਦੇ ਨਾਲ ਮਿਲ ਕੇ ਕੰਮ ਕਰਨ ਦੀ ਲੋੜ ਹੈ।
ਜੀ
ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਮੈਸੇਜ ਹੈ ਨਨਕਾਣਾ ਸਾਹਿਬ ਪਾਕਿਸਤਾਨ ਤਯੂਬ ਹੁਸੈਨ ਜੀ ਦਾ। ਇਹ ਲਿਖਦੇ ਹਨ, ਹੈਲੋ ਸਰ, ਅਸਲਾਮ ਵਾਲੇਕਮ, ਸਤਿ ਸ਼੍ਰੀ ਅਕਾਲ।
ਵਾਲੇਕੁਮ ਸਲਾਮ, ਸਤਿ ਸ੍ਰੀ ਅਕਾਲ।
ਅਸ ਅਸੀਂ ਸਿੱਖ ਭਾਈਚਾਰੇ ਨਾਲ ਬਹੁਤ ਪਿਆਰ ਕਰਦੇ ਹਾਂ ਅਤੇ khalistan ਦੀ ਤਹਿਰੀਕ ਦੀ ਸਪੋਰਟ ਕਰਦੇ ਹਾਂ। ਪਾਕਿਸਤਾਨ ਜ਼ਿੰਦਾਬਾਦ, khalistan ਜ਼ਿੰਦਾਬਾਦ, ਸਤਿਕਾਰ ਅਤੇ ਪਿਆਰ ਸਾਥ।
ਤਾਯੂਬ ਹੁਸੈਨ ਜੀ ਦਾ ਬਹੁਤ ਬਹੁਤ ਸ਼ੁਕਰੀਆ। ਇਹਨਾਂ ਨੇ ਨਨਕਾਣਾ ਸਾਹਿਬ ਗੁਰੂ ਨਾਨਕ ਸਾਹਿਬ ਦੇ ਜਨਮ ਸਥਾਨ ਤੋਂ ਸਾਨੂੰ ਲਿਖਿਆ, ਔਰ ਇਹਨਾਂ ਦੀਆਂ ਸ਼ੁਭ ਕਾਮਨਾਵਾਂ ਸਾਡੇ ਲਈ ਇੱਕ ਬੜਾ ਹੌਸਲਾ ਦੇਣ ਵਾਲੀ ਗੱਲ ਹੈ।
ਜੀ
ਬਾਬੇ ਨਾਨਕ ਦੀ ਧਰਤੀ ਤੇ ਬੈਠੇ ਨੇ ਔਰ ਪਾਕਿਸਤਾਨ ਜ਼ਿੰਦਾਬਾਦ, khalistan ਜ਼ਿੰਦਾਬਾਦ।
ਜ਼ਿੰਦਾਬਾਦ।
ਹਾਂਜੀ,
ਜੀ ਡਾਕਟਰ ਸਾਹਿਬ, ਸਾਡੇ ਕੋਲ ਬਹਾਵਲਪੁਰ ਤੋਂ ਸ਼ਹਿਜ਼ਾਦ ਅਲੀ ਜੀ ਦਾ ਫੇਸਬੁੱਕ ਮੈਸੇਜ ਆਇਆ ਹੈ। ਇਹ ਲਿਖਦੇ ਹਨ, ਮੈਂ ਡਾਕਟਰ Amarjit Singh ਨੂੰ ਰੋਜ਼ਾਨਾ ਸੁਣਦਾ ਹਾਂ ਅਤੇ ਸਮਝਦਾ ਹਾਂ ਕਿ ਡਾਕਟਰ ਸਾਹਿਬ ਬੜੇ ਸੂਝਵਾਨ ਇਨਸਾਨ ਹਨ। ਡਾਕਟਰ ਸਾਹਿਬ, khalistan ਦੀ ਤਹਿਰੀਕ ਲਈ ਇੱਕ ਇਕਲੌਤਾ ਬੰਦਾ ਕੀ ਯੋਗਦਾਨ ਪਾ ਸਕਦਾ ਹੈ ਪਾਕਿਸਤਾਨ ਤੋਂ? ਤੁਸੀਂ ਸਾਡੇ ਕੋਲੋਂ ਕਿਸ ਤਰ੍ਹਾਂ ਦੀ ਸਪੋਰਟ ਦੀ ਉਮੀਦ ਕਰਦੇ ਹੋ? ਜੀ ਡਾਕਟਰ ਸਾਹਿਬ।
ਸ਼ਹਿਜ਼ਾਦ ਅਲੀ ਜੀ ਦਾ ਸ਼ੁਕਰੀਆ, ਉਹਨਾਂ ਨੇ ਸਾਨੂੰ ਬਹਾਵਲਪੁਰ ਤੋਂ ਲਿਖਿਆ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਕਲੌਤਾ ਜਾਂ ਜਿੱਥੇ ਵੀ ਕੋਈ ਸਾਡਾ ਵੀਰ ਭੈਣ ਬੈਠਾ ਹੈ, ਉਹਨਾਂ ਦੀ ਦੁਆ ਦੇ ਵਿੱਚ ਵੀ ਤਾਕਤ ਹੈ, ਉਹ ਮਹਿਸੂਸ ਕਰਦੇ ਨੇ। ਜਿਹੜੀ ਮਦਦ ਹੈ ਇਹ ਤਾਂ ਫਿਰ ਵੱਡੇ ਪੈਮਾਨੇ ਤੇ ਹਕੂਮਤਾਂ ਦੀ ਨੀਤੀ ਨਾਲ ਜੁੜੀ ਹੁੰਦੀ ਹੈ, ਪਰ ਜੇ ਵਾਸਟ ਮੈਜੋਰਿਟੀ ਜਿਹੜੀ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਕਿਸੇ ਹੱਕ ਦੇ ਲਈ ਖਲੋਣ, ਤੇ ਫਿਰ ਹਕੂਮਤਾਂ ਦੀ ਨੀਤੀ ਵੀ ਜਿਹੜੀ ਹੈ ਉਹ ਬਦਲਣੀ ਸ਼ੁਰੂ ਹੋ ਜਾਂਦੀ ਹੈ।
ਜੀ
ਔਰ ਅਸੀਂ ਉਹ ਦੇਖ ਰਹੇ ਹਾਂ ਕਿ ਘੱਟੋ ਘੱਟ ਪਾਕਿਸਤਾਨੀ ਮੀਡੀਆ ਨੇ ਪਿਛਲੇ ਕੁਝ ਮਹੀਨਿਆਂ ਦੇ ਵਿੱਚ, ਦੋ ਤਿੰਨ ਮਹੀਨੇ 'ਚ khalistan ਦੇ ਮੁੱਦੇ ਨੂੰ ਕਾਫੀ ਉਭਾਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਖਾਲਿਸਤਾਨੀ ਐਕਟਿਵਿਸਟ ਨਾਲ ਵੀ ਗੱਲਬਾਤ ਕੀਤੀ ਹੈ। ਔਰ ਪਹਿਲੀ ਵਾਰ ਜਦੋਂ ਮੈਂ ਦੇਖਦਾ ਕਿ ਵੀ ਕੱਲ੍ਹ ਚੌਧਰੀ ਨਿਸਾਰ ਅਲੀ ਨੇ ਜਦੋਂ ਰਾਜਨਾਥ ਸਿੰਘ ਦੇ ਇਸ ਬਿਆਨ ਨੂੰ ਕਾਊਂਟਰ ਕੀਤਾ, ਜਿਹਦੇ 'ਚ ਉਹਨੇ ਕਿਹਾ ਸੀ ਜੀ ਅਸੀਂ ਪਾਕਿਸਤਾਨ ਨੂੰ ਦਸ ਹਿੱਸਿਆਂ 'ਚ ਤੋੜ ਦਿਆਂਗੇ, ਤਾਂ ਉਹਨਾਂ ਨੇ ਕਿਹਾ ਸੀ ਕਿ ਭਾਰਤ ਦੇ ਵਿੱਚ ਜਿਹੜੀਆਂ ਘੱਟ ਗਿਣਤੀਆਂ ਨੇ ਉਹ ਮਹਿਫੂਜ਼ ਨਹੀਂ ਨੇ ਔਰ ਭਾਰਤੀ ਜਿਹੜੀ ਸਟੇਟ ਹੈ ਉਹ ਨਫ਼ਰਤ, ਹਿੰਸਾ ਔਰ ਇਸ ਦੇ ਉੱਤੇ ਖੜ੍ਹੀ ਹੈ।
ਜੀ
ਸੋ ਪਹਿਲੀ ਵਾਰ ਮੈਨੂੰ ਲੱਗਿਆ ਕਿ ਵੀ ਉਹਨਾਂ ਨੇ ਇਕੱਲੇ ਕਸ਼ਮੀਰ ਦੇ ਹਵਾਲੇ ਤੋਂ ਵੀ ਪਾਸੇ ਜਾ ਕੇ ਸਾਰੇ ਭਾਰਤ ਦੇ ਮਾਈਨੋਰਿਟੀਜ਼ ਦੀ ਗੱਲ ਕੀਤੀ ਹੈ, ਜਿਹਦੇ 'ਚ ਸਿੱਖ, ਮੁਸਲਮਾਨ, ਈਸਾਈ ਸਾਰੇ ਆਉਂਦੇ ਨੇ।
ਜੀ
ਸੋ ਇਹਨਾਂ ਦਾ, ਸ਼ਹਿਜ਼ਾਦ ਅਲੀ ਜੀ ਦਾ ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲੀ ਈਮੇਲ ਆਈ ਹੈ ਫੈਜ਼ਲ ਤੁਫੇਲ ਜੀ ਦੀ ਪਾਕਿਸਤਾਨ ਤੋਂ। ਇਹ ਲਿਖਦੇ ਹਨ, ਸਲਾਮ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ,
ਸਲਾਮ, ਵਾਲੇਕੁਮ ਸਲਾਮ, ਸਤਿ ਸ਼੍ਰੀ ਅਕਾਲ।
ਮੈਂ ਤੁਹਾਡਾ ਸ਼ੋਅ ਦੇਖਦਾ ਹਾਂ, ਬਹੁਤ ਚੰਗਾ ਲੱਗਦਾ ਹੈ, ਤੁਸੀਂ ਬਹੁਤ ਅੱਛੀਆਂ ਗੱਲਾਂ ਕਰਦੇ ਹੋ, ਵਾਕਿਆ ਤੁਸੀਂ ਹੱਕ ਦੀਆਂ ਗੱਲਾਂ ਕਰਦੇ ਹੋ। ਮੈਂ ਚਾਹੁੰਦਾ ਕਿ ਤੁਹਾਡੇ ਨਾਲ ਦੁਨੀਆ ਦੇ ਲੋਕ ਹਰ ਮੁਲਕ ਦੇ ਉੱਤੇ ਪੈਰਾਮੀਟਰ ਕਿਉਂ ਨਹੀਂ ਬਣਾਉਂਦੇ? ਘੱਟੋ ਘੱਟ ਤੁਸੀਂ ਸੱਚ ਤੇ ਬੋਲਦੇ ਹੋ। ਮੈਂ ਮੱਕੇ ਜਾ ਕੇ ਤੁਹਾਡੇ ਵਾਸਤੇ ਦੁਆ ਕਰਾਂਗਾ khalistan ਬਣ ਜਾਵੇ। ਤੁਹਾਨੂੰ ਅੱਲਾ ਸਿਹਤਯਾਬੀ ਦੇਵੇ ਤੁਹਾਨੂੰ ਅਤੇ ਤੁਹਾਡੀ ਐਂਕਰ ਨੂੰ ਮੇਰਾ ਸਲਾਮ ਅਤੇ ਸਤਿ ਸ਼੍ਰੀ ਅਕਾਲ। ਪਾਕਿਸਤਾਨ ਜ਼ਿੰਦਾਬਾਦ, khalistan ਜ਼ਿੰਦਾਬਾਦ। ਜੀ ਡਾਕਟਰ ਸਾਹਿਬ।
ਜ਼ਿੰਦਾਬਾਦ, ਜ਼ਿੰਦਾਬਾਦ। ਫੈਜ਼ਲ ਤੁਫੈਲ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹ ਸ਼ੋਅ ਦੇਖਦੇ ਨੇ, ਉਹਨਾਂ ਨੂੰ ਪਸੰਦ ਹੈ ਔਰ ਜਿਹੜੀਆਂ ਉਹਨਾਂ ਦੀਆਂ ਇਹ ਫੀਲਿੰਗਸ ਨੇ ਕਿ ਉਹਨਾਂ ਨੇ ਮੱਕੇ ਜਾ ਕੇ ਸਾਡੇ ਲਈ ਦੁਆ ਕਰਨੀ ਹੈ, ਇਹਨੇ ਸਾਨੂੰ ਬਾਗੋ ਬਾਗ ਕਰ ਦਿੱਤਾ ਹੈ, ਆਨੰਦ 'ਚ ਹੈ ਅਸੀਂ।
ਜੀ
ਔਰ ਇਹ ਇੱਕ ਅੰਦਰੂਨੀ ਪਿਆਰ ਔਰ ਬੇਗਰਜ਼ ਪਾਰਟ ਹੈ। ਉਹਨਾਂ ਨੂੰ ਸਾਨੂੰ ਨਹੀਂ ਕਦੇ ਮਿਲੇ, ਉਹਨਾਂ ਦਾ ਸਾਡੇ ਨਾਲ ਕੋਈ ਹਿੱਤ ਨਹੀਂ। ਇੱਕ ਇਮਾਨਦਾਰ ਇਨਸਾਨ ਕਿਤੇ ਵੀ ਜਿੱਥੇ ਵੀ ਉਹਨੂੰ ਲੱਗਦਾ ਹੈ ਵੀ ਕੋਈ ਜ਼ੁਲਮ ਹੁੰਦਾ ਹੈ, ਕੋਈ ਧੱਕਾ ਹੁੰਦਾ ਹੈ, ਉਸ ਦੇ ਖਿਲਾਫ ਉਹ ਆਵਾਜ਼ ਬੁਲੰਦ ਕਰਦਾ ਹੈ। ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਭਾਈ ਜਿਹੜੀ ਸੱਚ ਦੀ ਆਵਾਜ਼ ਹੈ ਉਹ ਤਾਂ ਹਰ ਥਾਂ ਸੱਚ ਤਾਂ ਸੱਚ ਹੀ ਹੈ।
ਜੀ
ਹਾਂਜੀ, ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ।
ਇਹ ਸੱਚ ਸਭਨਾ ਕਾ ਖਸਮ ਹੈ। ਅਨੰਦ ਸਾਹਿਬ ਗੁਰੂ ਸਾਹਿਬ ਕਹਿੰਦੇ ਨੇ ਵੀ ਅਲਟੀਮੇਟਲੀ ਸਭ ਦਾ ਪਿਓ ਜਿਹੜਾ ਔਰ ਖਸਮ ਜਿਹੜਾ ਮਾਲਕ, ਉਹ ਤਾਂ ਸੱਚ ਹੈ। ਔਰ ਇਹ ਜਿਸ ਬਖਸ਼ੇ ਸੋ ਜਨ ਪਾਵੇ, ਇਹ ਰੱਬ ਜਿਸ ਦੇ ਉੱਤੇ ਆਪਣੀ ਮਿਹਰ ਕਰਦਾ ਹੈ, ਆਪਣੀ ਅਨਾਇਤ ਕਰਦਾ ਹੈ, ਉਸ ਨੂੰ ਸੱਚ ਦੇ ਰਸਤੇ ਤੇ ਤੋਰਦਾ ਹੈ, ਸੱਚ ਬੋਲਣ ਦੀ ਹਿੰਮਤ ਦਿੰਦਾ ਹੈ। ਸੋ ਇਹ ਰੱਬ ਦੀ ਸਿਫਤ ਸਲਾਹ ਹੈ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਸੱਚ ਦੇ ਆਇਨੇ ਤੋਂ, ਸੱਚ ਦੇ ਪੈਰਾਮੀਟਰ ਦੇ ਨਾਲ ਜਿਹੜਾ ਗੱਲ ਕਰੀਏ। ਸੋ ਇਹਨਾਂ ਦਾ ਫੈਜ਼ਲ ਤੁਫੈਲ ਜੀ ਦਾ ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਬ੍ਰੇਕ ਲਾ ਲਈ ਕਿ ਹਲੇ?
ਔਰ ਹਾਂਜੀ, ਮੇਰਾ ਖਿਆਲ ਹੈ ਕਿ ਵੀ।
ਜੀ ਡਾਕਟਰ ਸਾਹਿਬ, ਇੱਥੇ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।